ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇੱਕ ਡਾਕਟਰ ਨੂੰ ਉਸੇ ਹਸਪਤਾਲ ਵਿੱਚ ਇੱਕ ਸਫਾਈ ਕਰਮਚਾਰੀ ਨਾਲ ਪਿਆਰ ਹੋ ਗਿਆ, ਜਿੱਥੇ ਉਹ ਕੰਮ ਕਰਦੀ ਸੀ। ਦੋਹਾਂ ਨੇ ਵਿਆਹ ਕਰਵਾ ਲਿਆ। ਇਹ ਅਨੋਖੀ ਪ੍ਰੇਮ ਕਹਾਣੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਇੱਕ MBBS doctor ਦਿਲ ਦੇ ਬੈਠਦੀ ਹੈ ਇੱਕ ਸਫਾਈ ਕਰਮਚਾਰੀ ਨੂੰ। ਕਹਿੰਦੇ ਹਨ ਕਿ ਜਦੋਂ ਕੋਈ ਕਿਸੇ ਨੂੰ ਪਿਆਰ ਕਰਦਾ ਹੈ ਤਾਂ ਊਚ ਨੀਚ, ਅਮੀਰੀ ਗਰੀਬੀ ਦੀਆਂ ਕੰਧਾਂ ਟੁੱਟ ਜਾਂਦੀਆਂ ਹਨ। ਸਮਾਜ ਦੇ ਲੋਕ ਚਾਹੇ ਜਿੰਨਾ ਮਰਜ਼ੀ ਵਿਰੋਧ ਕਰਨ, ਪਰ ਉਹ ਜੋੜੇ ਨੂੰ ਮਿਲਣ ਤੋਂ ਨਹੀਂ ਰੋਕ ਪਾਉਂਦੇ। ਪਾਕਿਸਤਾਨੀ ਜੋੜੇ ਦੀ ਅਜਿਹੀ ਇੱਕ ਕਹਾਣੀ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਪਾਕਿਸਤਾਨ ਦੀ ਇੱਕ MBBS doctor ਨੂੰ ਉਸੇ ਹਸਪਤਾਲ ਵਿੱਚ ਇੱਕ ਸਵੀਪਰ ਨਾਲ ਪਿਆਰ ਹੋ ਗਿਆ, ਜਿੱਥੇ ਉਹ ਕੰਮ ਕਰਦੀ ਸੀ। ਅਜਿਹੇ 'ਚ ਦੋਹਾਂ ਨੇ ਵਿਆਹ ਕਰਵਾ ਲਿਆ। ਇਹ ਅਨੋਖੀ ਪ੍ਰੇਮ ਕਹਾਣੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਡਾਕਟਰ ਦਾ ਨਾਂ ਕਿਸ਼ਵਰ ਸਾਹਿਬਾ ਹੈ, ਜਦੋਂ ਕਿ ਉਸ ਦੇ ਪਤੀ ਦਾ ਨਾਂ ਸ਼ਹਿਜ਼ਾਦ ਹੈ। ਵੀਡੀਓ ਮੁਤਾਬਕ ਪਾਕਿਸਤਾਨੀ ਮਹਿਲਾ ਡਾਕਟਰ ਕਿਸ਼ਵਰ ਨੇ ਦੱਸਿਆ ਕਿ ਸ਼ਹਿਜ਼ਾਦ ਆਪਣਾ ਕੰਮ ਬੜੀ ਸਾਦਗੀ ਅਤੇ ਲਗਨ ਨਾਲ ਕਰਦੇ ਸਨ, ਜਿਸ ਨੇ ਮੈਨੂੰ ਪ੍ਰਭਾਵਿਤ ਕੀਤਾ। ਅਜਿਹੇ 'ਚ ਮੈਂ ਤੁਰੰਤ ਸ਼ਹਿਜ਼ਾਦ ਨੂੰ ਪ੍ਰਪੋਜ਼ ਕੀਤਾ। ਸ਼ੁਰੂ ਵਿੱਚ ਸ਼ਹਿਜ਼ਾਦ ਮੇਰੇ ਪ੍ਰਸਤਾਵ ਤੋਂ ਹੈਰਾਨ ਰਹਿ ਗਏ ਅਤੇ ਉਹ ਇਸ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਸਨ। ਹਾਲਾਂਕਿ ਬਾਅਦ 'ਚ ਉਸ ਨੂੰ ਕਿਸ਼ਵਰ ਦੇ ਪਿਆਰ ਤੇ ਵਿਸ਼ਵਾਸ ਹੋ ਗਿਆ। ਇਸ ਲਈ ਦੋਹਾਂ ਨੇ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਹਸਪਤਾਲ ਦੇ ਹੋਰ ਲੋਕ ਸ਼ਹਿਜ਼ਾਦ ਦੇ ਕੰਮ ਦਾ ਮਜ਼ਾਕ ਉਡਾਉਂਦੇ ਸਨ। ਅਜਿਹੀ ਸਥਿਤੀ 'ਚ ਜੋੜੇ ਨੇ ਆਪਣੀ ਨੌਕਰੀ ਛੱਡਣ ਦਾ ਫੈਸਲਾ ਕੀਤਾ। ਸ਼ਹਿਜ਼ਾਦ ਨੇ ਹੁਣ ਦਵਾਈ ਦੀ ਦੁਕਾਨ ਖੋਲ੍ਹੀ ਹੈ, ਜਦਕਿ ਕਿਸ਼ਵਰ ਸੁਤੰਤਰ ਤੌਰ ਤੇ ਡਾਕਟਰੀ ਦਾ ਅਭਿਆਸ ਕਰ ਰਹੀ ਹੈ। ਪਰ ਹੁਣ ਇਹ ਜੋੜਾ ਮਿਲ ਕੇ ਆਪਣੇ ਕਲੀਨਿਕ ਸਥਾਪਿਤ ਕਰਨ ਦੀ ਯੋਜਨਾ ਬਣਾ ਰਿਹਾ ਹੈ। ਕਿਸ਼ਵਰ ਅਤੇ ਸ਼ਹਿਜ਼ਾਦ ਦੀ ਇਹ ਲਵ ਸਟੋਰੀ ਭਲੇ ਹੀ ਵਾਇਰਲ ਹੋ ਰਹੀ ਹੋਵੇ, ਪਰ ਇਹ ਘਟਨਾ 2022 ਦੀ ਹੈ, ਜਦੋਂ ਉਹਨਾਂ ਦੀ ਲਵ ਸਟੋਰੀ ਪਹਿਲੀ ਵਾਰ ਦੁਨੀਆ ਦੇ ਸਾਹਮਣੇ ਆਈ ਸੀ। ਉਸੇ ਸਾਲ ਦੋਵਾਂ ਨੇ ਵਿਆਹ ਕਰਵਾ ਲਿਆ ਸੀ ਅਤੇ ਦੁਨੀਆ ਸਾਹਮਣੇ ਆਏ ਸਨ। ਇਸ ਜੋੜੇ ਦੀ ਅਨੋਖੀ ਪ੍ਰੇਮ ਕਹਾਣੀ ਨੂੰ ਮੇਰਾ ਪਾਕਿਸਤਾਨ YouTube channel ਤੇ ਦਿਖਾਇਆ ਗਿਆ ਸੀ, ਜਿਸ ਤੋਂ ਬਾਅਦ ਇਹ ਵਾਇਰਲ ਹੋ ਗਿਆ। ਯੂਟਿਊਬਰਸ ਹਰੀਸ਼ ਭੱਟੀ ਨਾਲ ਗੱਲ ਕਰਦਿਆਂ ਪਾਕਿਸਤਾਨੀ ਸ਼ਹਿਰ ਦੀਪਾਲਪੁਰ ਵਿੱਚ ਰਹਿਣ ਵਾਲੇ ਜੋੜੇ ਨੇ ਖੁਲਾਸਾ ਕੀਤਾ ਕਿ ਕਿਵੇਂ ਉਹ ਕੁਝ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਮਿਲੇ ਅਤੇ ਪਿਆਰ ਵਿੱਚ ਪੈ ਗਏ। Bureau report, Hamdard TV.